ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਨਪੁਰ ਤੋਂ ਜਨਰਲ ਸੈਕਟਰੀ B J P Amarjit Singh Nihang Singh. ਮੈਂ ਜਨਰਲ ਸੈਕਟਰੀ ਹਾਂ ਜੀ ਖਾਨਪੁਰ ਤੋਂ ਬੀਜੇਪੀ 'ਚੋਂ। ਕੋਈ ਵੀ ਮੇਰੇ ਵੀਰ ਨੂੰ ਕੋਈ ਦੁੱਖ ਤਕਲੀਫ ਹੋਵੇ, ਗਿੱਲਾਂ ਆਪਣੇ ਆਲਮਗੀਰ ਦੇ ਕੋਲੇ ਦਫ਼ਤਰ ਆਪਣਾ, ਉੱਥੇ ਕਿਸੇ ਨੂੰ ਡਾਕਟਰ ਦੀ ਕੋਈ ਵੀ ਪ੍ਰੋਬਲਮ ਹੋਵੇ, ਉੱਥੇ ਜਾ ਕੇ ਫ੍ਰੀ ਦਵਾਈ ਲੈ ਸਕਦਾ ਵਾ, ਜਿਹੜਾ ਮਰਜ਼ੀ ਮੇਰਾ ਵੀਰ ਹੋਵੇ। ਬਾਕੀ ਆਪਣੇ ਦਫ਼ਤਰ ਉੱਥੇ ਜੇ ਕੋਈ ਬਾਹਲਾ ਕ ਹੋਵੇ ਜ਼ਿਆਦਾ, ਫਿਰ ਗੁਰੂ ਤੇਗ ਬਹਾਦਰ, ਉਹਦੇ 'ਤੇ ਆਪਾਂ ਨੂੰ ਕਈ ਬਹੁਤ ਪਰਸੈਂਟ ਛੂਟ ਛੂਟ ਮਿਲੂਗੀ। ਜਿਹੜੇ ਵੀ ਮੇਰੇ ਹਲਕੇ ਦੇ ਵਿੱਚ ਮੇਰੇ ਮਰੀਜ਼ ਨੇ, ਉਹ ਮੇਰੇ ਆ ਕੇ ਗਿੱਲਾਂ ਦਵਾਈ ਬੂਟੀ ਲੈ ਸਕਦੇ ਆ। ਸੈਂਟਰ 'ਤੇ ਸਿਲਾਈ ਸੈਂਟਰ, ਕੁੜੀਆਂ ਨੇ ਕੋਈ ਵੀ ਸਿੱਖਣੀਆਂ, ਉੱਥੇ ਆ ਸਕਦਾ ਆਲਮਗੀਰ। ਮੇਰਾ ਨੰਬਰ ਸੱਤਰ ਨੌ ਸੌ ਚੁਰਾਸੀ ਪਚਾਨਵੇਂ ਹਜ਼ਾਰ। ਜੇ ਕਿਸੇ ਨੇ ਬੰਦੇ ਨੇ ਕੰਪਿਊਟਰ ਸਿੱਖਣਾ ਵਾ, ਕੰਪਿਊਟਰ ਦਾ ਕੋਰਸ ਕਰਨਾ ਵਾ, ਸਾਡੇ ਉੱਥੇ ਕੰਪਿਊਟਰ ਵੀ ਸਿਖਾਇਆ ਜਾਂਦਾ ਦਫ਼ਤਰ ਦੇ ਵਿੱਚ, ਅਤੇ ਕੋਈ ਵੀ ਬੰਦਾ ਆ ਸਕਦਾ ਵਾ, ਕੰਪਿਊਟਰ ਵੀ ਸਿੱਖ ਸਕਦਾ। ਅਤੇ ਕੁੜੀਆਂ ਨੂੰ ਮਸ਼ੀਨਾਂ ਫ੍ਰੀ ਸਿਖਾਈ ਜਾਂਦੀ ਹੈ, ਸਿਲਾਈ ਦਾ ਜਿਹੜਾ ਉਹ ਫ੍ਰੀ ਸਿਖਾ ਸਿਖਲਾਈ ਦਿੱਤੀ ਜਾਂਦੀ ਆ। ਦਵਾਈਆਂ ਬੂਟੀਆਂ ਲਈ ਉੱਥੇ ਡਾਕਟਰ ਬੈਠਾ ਸਾਡੇ, ਕੋਈ ਵੀ ਆ ਸਕਦਾ। ਜਸਪਾਲ ਬਾਂਗਰ ਸੰਗੋਵਾਲ, ਜਿਹੜਾ ਵੀ ਸਾਡੇ ਨੂੰ ਏਰੀਆ ਪੈਂਦਾ ਵਾ ਗਿੱਲ ਹਲਕੇ ਨੂੰ, ਉਹ ਮੇਰਾ ਵੀਰ ਆ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਦੱਬ ਕੇ।